ਮਾਲ ਅਫਸਰਾਂ ਦੀ ਹੜਤਾਲ ਦੌਰਾਨ ਪੰਜਾਬ ਸਰਕਾਰ ਨੇ ਤਿੱਖੀ ਚੇਤਾਵਨੀ ਦਿੱਤੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਤਹਿਸੀਲਦਾਰ ਆਪਣੇ ਭ੍ਰਿਸ਼ਟਾਚਾਰੀ ਸਾਥੀਆਂ ਦੇ ਹੱਕ ਵਿੱਚ ਹੜਤਾਲ ਕਰ ਰਹੇ ਹਨ, ਪਰ ਸਾਡੀ ਸਰਕਾਰ ਰਿਸ਼ਵਤ ਦੇ ਖਿਲਾਫ ਹੈ। ਆਮ ਲੋਕਾਂ ਦੀ ਖੱਜਲ ਖੁਆਰੀ ਰੋਕਣ ਲਈ ਤਹਿਸੀਲ ਦੇ ਹੋਰ ਅਧਿਕਾਰੀਆਂ ਨੂੰ ਤਹਿਸੀਲ ਦੇ ਸਾਰੇ ਕੰਮਾਂ ਦੀ ਜ਼ਿੰਮੇਵਾਰੀ ਦਿੱਤੀ ਜਾ ਰਹੀ ਹੈ, ਤਾਂ ਜੋ ਲੋਕਾਂ ਦੇ ਕੰਮ ਨਾ ਰੁਕਣ। ਤਹਿਸੀਲਦਾਰਾਂ ਨੂੰ ਸਮੂਹਿਕ ਛੁੱਟੀ ਮੁਬਾਰਕ, ਪਰ ਛੁੱਟੀ ਤੋਂ ਬਾਅਦ ਕਦੋਂ ਜਾਂ ਕਿੱਥੇ ਜੁਆਇਨ ਕਰਾਉਣਾ ਹੈ, ਇਹ ਲੋਕ ਫੈਸਲਾ ਕਰਨਗੇ।
ਭ੍ਰਿਸ਼ਟਾਚਾਰੀ ਸਾਥੀ ਜਿਹੜੇ ਨੇ, ਉਹਨਾਂ ਦੇ ਹੱਕ 'ਚ। ਭ੍ਰਿਸ਼ਟਾਚਾਰ ਕਿਸੇ ਨੂੰ ਵੀ ਅਲਾਉ ਨਹੀਂ ਕਰਾਂਗੇ, ਉਹ ਚਾਹੇ ਸਾਡਾ ਘਰ ਦਾ ਹੋਵੇ, ਸਕਾ ਹੋਵੇ। ਤੇ ਪਰ ਕਿਸੇ ਨੂੰ ਇਹ ਵੀ ਨਹੀਂ ਅਸੀਂ ਅਹਿਸਾਸ ਹੋਣ ਦੇਵਾਂਗੇ ਕਿ ਜੇ ਤੇਰੇ ਸਾਈਨ ਹੋਣ ਲੱਗੇ, ਤੂੰ ਰੱਬ ਨਹੀਂ ਬਣ ਗਿਆ। ਇੱਥੇ ਬਹੁਤ ਬੰਦੇ ਆ ਜਿਹੜੇ ਆਪਣੇ ਆਪ ਨੂੰ ਰੱਬ ਬਣਨ ਦਾ ਵਹਿਮ ਪਾਲੀ ਬੈਠੇ ਆ। ਮੈਂ ਉਹਨਾਂ ਨੂੰ ਕਹਿਣਾ ਕਿ ਖੁਸ਼ਫਹਿਮੀ ਜਾਂ ਗਲਤਫਹਿਮੀ ਆਪਣੇ ਦਿਲ ਚੋਂ ਕੱਢ ਦਿਓ। ਸਰਕਾਰ ਜਿਹੜੀ ਹੈ, ਉਹ ਇਮਾਨਦਾਰ ਹੈ। ਸਰਕਾਰ ਦਾ ਮੁਖੀਆ 3 ਸਾਲ ਹੋ ਗਏ ਲਗਭਗ, ਕੋਈ 1 ਰੁਪਈਏ ਦਾ ਇਲਜ਼ਾਮ ਮੇਰੇ ਤੇ ਲਾ ਦਿਓ, ਪਰ ਮੈਂ ਲੋਕਾਂ ਨੂੰ ਖੱਜਲ ਖੁਆਰ ਨਹੀਂ ਹੋਣ ਦੇਵਾਂਗਾ। ਉਹਨਾਂ ਨੂੰ ਐਂ ਲੱਗਦਾ ਜੇ ਅਸੀਂ ਨਹੀਂ ਆਵਾਂਗੇ ਨਾ, ਸ਼ਾਇਦ ਲੋਕਾਂ ਨੂੰ ਪ੍ਰੋਬਲਮ ਆਊਗੀ, ਲੋਕਾਂ ਨੂੰ ਕਚਹਿਰੀਆਂ 'ਚ ਰਜਿਸਟਰੀਆਂ ਨਹੀਂ ਹੋਣਗੀਆਂ, ਤਾਂ ਫਿਰ ਲੋਕ ਜਿਹੜੇ ਨੇ ਉਹ ਤੰਗ ਹੋਣਗੇ, ਤਾਂ ਫਿਰ ਲੋਕ ਸਰਕਾਰ ਨੂੰ ਕਹਿਣਗੇ, ਤਾਂ ਫਿਰ ਸਰਕਾਰ ਸਾਡੀ ਗੱਲ ਸੁਣੂਗੀ। ਇਹ ਤਾਂ ਮਤਲਬ ਬਲੈਕਮੇਲਿੰਗ। ਤੁਹਾਡੇ ਬਿਨਾਂ ਵੀ ਸਰ ਸਕਦਾ। ਮੈਂ ਸਾਰਿਆਂ ਨੂੰ ਕਹਿਣਾ, ਸਮੂਹਿਕ ਛੁੱਟੀ ਲਈ ਹੈ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਛੁੱਟੀਆਂ ਮੁਬਾਰਕ। ਜਾਓ, ਸ਼ਿਮਲੇ ਜਾਓ, ਮਨਾਲੀ ਜਾਓ, ਜਿੱਥੇ ਮਰਜ਼ੀ ਜਾਓ, ਤੁਹਾਡੇ ਆਉਂਦਿਆਂ ਤੱਕ ਅਸੀਂ ਨਵੇਂ ਬੰਦੇ ਰੱਖ ਲਾਂਗੇ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।